ਅੱਜ ਕੱਲ੍ਹ ਦੇ ਸਮੇਂ ਵਿੱਚ ਇਨਸਾਨੀਅਤ ਕਿਤੇ ਨਾ ਕਿਤੇ ਗੁੰਮ ਹੁੰਦੀ ਦਿਖਾਈ ਦੇ ਰਹੀ ਹੈ, ਪਰ ਕਈ ਵਾਰ ਅਜਿਹੀਆਂ ਉਦਾਹਰਨਾਂ ਸਾਹਮਣੇ ਆਉਂਦੀਆਂ ਨੇ ਕਿ ਮੁੜ ਤੋਂ ਇਨਸਾਨੀਅਤ ਤੇ ਜਿਹੜਾ ਭਰੋਸਾ ਹੋਣਾ ਸ਼ੁਰੂ ਹੋ ਜਾਂਦਾ ਹੈ। ਅਜਿਹੀ ਹੈ ਜਿਹੜੀ ਉਦਾਹਰਨ ਵੇਖਣ ਨੂੰ ਮਿਲੀ, ਜਿੱਥੇ ਸਵਾਰੀ ਬੱਸ ਦੇ ਵਿੱਚ ਆਪਣੇ ਪੈਸੇ ਅਤੇ ਸੋਨਾ ਭੁੱਲ ਗਈ ਸੀ ਅਤੇ ਪੀਆਰਟੀਸੀ ਦੇ ਮੁਲਾਜ਼ਮ ਨੇ ਇਨਸਾਨੀਅਤ ਦਾ ਫਰਜ਼ ਨਿਭਾਉਂਦੇ ਹੋਏ ਉਸ ਸਵਾਰੀ ਨੂੰ ਹੈ ਜਿਹੜਾ ਉਸ ਦਾ ਸਮਾਨ, ਜੋ ਕਿ ਪੈਸਾ ਅਤੇ ਸੋਨਾ ਸੀ, ਵਾਪਸ ਕਰਕੇ ਇੱਕ ਵਾਰ ਫਿਰ ਤੋਂ ਇਨਸਾਨੀਅਤ ਦੀ ਜਿਹੜੀ ਮਿਸਾਲ ਪੈਦਾ ਕੀਤੀ ਹੈ ਅਤੇ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਪੀਆਰਟੀਸੀ ਦੇ ਮੁਲਾਜ਼ਮਾਂ ਦੀ ਹੈ ਜਿਹੜੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ।
ਉਹ ਸਾਰਿਆਂ ਦੀ ਆਵੇ। ਚਲੋ ਇਹ ਤੁਸੀਂ ਨਹੀਂ ਆਉਣਾ ਨਾ, ਹੱਸਣ ਵਾਲੀ ਗੱਲ ਨਹੀਂ ਇਹ ਚ। ਹਾਂਜੀ, ਅੱਜ ਪੀਆਰਟੀਸੀ Ludhiana ਡਿਪੂ ਤੇ ਸੰਗਰੂਰ ਡਿਪੂ ਦੇ ਅਸੀਂ ਸਟਾਫ ਵਾਲੇ ਬੋਲਦੇ ਆ। ਇਹ ਮੈਡਮ ਜੀ ਨੇਗੇ, ਇਹਨਾਂ ਦਾ ਚਿੰਤਪੁਰਨੀ ਨੂੰ ਜਾਂਦੇ ਹੋਏ ਇੱਕ ਬੈਗ ਆ ਜੋ ਕਨੈਕਟਰ ਸਾਹਿਬ ਇਹਨਾਂ ਨੂੰ ਸੰਭਾਲ
ਭੈਣੇ ਭੈਣੇ ਮੂੰਹ ਨਾ ਲੱਗੋ, ਉਹ ਕੋਈ ਮਾੜੀ ਗੱਲ ਨਹੀਂ ਹੈਗੀ।
ਤੇ ਇਹਦੇ ਵਿੱਚ ਇਹਨਾਂ ਦਾ ਦਸ ਹਜ਼ਾਰ ਰੁਪਈਆ ਸੀ ਤੇ ਗੋਲਡ ਸੀ, ਜੋ ਅਸੀਂ ਆ ਮੁਲਾਜ਼ਮ ਭਾਜੀ ਨੇਗੇ ਸਾਡੇ ਨਾਲ, ਇਹਨਾਂ ਨੂੰ ਅਸੀਂ ਦੇ ਰਹੇ ਹਾਂ। ਤੇ ਪਰ ਅਸੀਂ ਸਵਾਰੀਆਂ ਨੂੰ ਇਹ ਅਪੀਲ ਕਰਦੇ ਹਾਂ, ਇਹ ਹਾਦਸਾ ਕਿਵੇਂ ਵਾਪਰਿਆ? ਇਹ ਗੱਡੀ ਚਿੰਤਪੁਰਨੀ ਜਾ ਰਹੀ ਆ, ਜੋ ਕਿ ਆਪਦੇ ਰਨਿੰਗ ਟਾਈਮ ਤੇ ਸਹੀ ਜਾ ਰਹੀ ਸੀ, ਪਰ ਸਵਾਰੀਆਂ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਹੌਲੀ ਹੌਲੀ ਜਾਂਦੇ ਹੋ। ਕਾਹਲੀ ਕਾਹਲੀ 'ਚ ਇਹ ਬਸਤੀ ਚੌਂਕ ਤੋਂ ਬਾਈਪਾਸ ਤੇ ਉਤਰ ਗਏ, ਪਰ ਆਪਦਾ ਜਿਹੜਾ ਕੀਮਤੀ ਸਮਾਨ ਸੀ ਉਹ ਵਿੱਚ ਹੀ ਛੱਡ ਗਏ। ਚਲੋ ਅਸੀਂ ਕੋਸ਼ਿਸ਼ ਕੀਤੀ, ਇਹਨਾਂ ਦਾ ਸਮਾਨ ਇਹਨਾਂ ਨੂੰ ਦਵਾਤਾ, ਪਰ ਜੇਕਰ ਇਹ ਸਮਾਨ ਕੋਈ ਸਵਾਰੀ ਹੋਰ ਚੱਕ ਕੇ ਲੈ ਜਾਂਦੀ ਤਾਂ ਪੀਆਰਟੀਸੀ ਬਦਨਾਮ ਹੋਣੀ ਸੀ। ਅਸੀਂ ਲੋਕਾਂ ਨੂੰ ਇਹ ਕਹਿੰਦੇ ਆ ਵੀ ਆਪਦੇ ਸ- ਜਾਨੀ ਮਾਨੀ ਸਮਾਨ ਦੀ ਆਪ ਹਿਫਾਜ਼ਤ ਕਰਿਆ ਕਰਨ, ਇਹਦੇ ਨਾਲ ਕਿਸੇ ਮਹਿਕਮੇ ਦੀ ਕੋਈ ਬਦਨਾਮੀ ਨਹੀਂ ਹੁੰਦੀ। ਅਸੀਂ ਫੇਰ ਭੈਣ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਆਪਦੇ ਸਮਾਨ ਦੀ ਹਿਫਾਜ਼ਤ ਰੱਖਿਆ ਕਰਨ। ਇੰਨੀ ਧੁੰਦ ਪੈਂਦੀ ਆ, ਕਿਹੜਾ ਡਰਾਈਵਰ ਡਰਾਈਵਰ ਦੇ ਕਿਤੇ ਜਵਾਕ ਨਹੀਂ ਹੈਗੇ? ਉੱਪਰੋਂ ਕਾਲੇ ਕਾਨੂੰਨ ਲਾਗੂ ਹੋਏ ਹੋਏ ਨੇ, ਜੇ ਕੋਈ ਹਾਦਸਾ ਵਾਪਰ ਜਾਵੇ ਕੌਣ ਜ਼ਿੰਮੇਵਾਰ ਆ? ਇਹਨਾਂ ਦੇ ਨਾਲ ਇੱਕ ਹੋਰ ਇਹਨਾਂ ਦੇ ਬੇਟੀ ਸੀਗੇ, ਪਤਾ ਨਹੀਂ ਨੋ, ਪਰ ਜਦੋਂ ਸਾਡੀ ਬੱਸ 'ਚ ਚੜੇ ਇੰਨੇ ਕੁ ਉਹ ਘਬਰਾਏ ਹੋਏ ਸੀ, ਘਬਰਾਉਂਦਾ ਹਰ ਬੰਦਾ, ਗੋਲਡ ਵੀ ਸੀ ਤੇ ਕੀਮਤੀ ਸਮਾਨ ਸੀ।
ਇੱਕ ਮੋਬਾਈਲ ਸੀ।
ਸਾਰਿਆਂ ਦਾ ਧੰਨਵਾਦ ਕਰਦੇ ਆ ਇਹਨਾਂ ਦਾ ਵੀ ਇਹਨਾਂ ਨੂੰ ਸਮਾਨ ਮਿਲ ਗਿਆ। ਚਲੋ ਜੀ।
ਜੀ ਆ ਲੱਖ ਰੁਪਇਆ ਮਾਤਾ ਸਾਡੀ ਗੱਡੀ 'ਚ ਛੱਡ ਗਈ ਸੀ ਤੇ ਬਟਾਲੇ ਤੋਂ ਕਾਦੀਆਂ।
ਬਟਾਲੇ ਤੋਂ ਕਾਦੀਆਂ
ਇਸ ਟਾਈਮ ਆਹ ਲੱਖ ਰੁਪਇਆ ਮੇਰੇ ਹੱਥ 'ਚ ਜੇ ਤੁਹਾਡੇ ਸਾਹਮਣੇ ਹੀ ਆ, ਤੇ ਇਹ ਅਸੀਂ ਮਾਤਾ ਨੂੰ ਦੇਣ ਲੱਗੇ ਆ।
ਪਚਾਨਵੇਂ ਵੀਹ
ਪਚਾਨਵੇਂ ਵੀ ਐਮ ਗੱਡੀ ਆ ਤੇ ਇਹ ਮਾਤਾ ਦਾ ਆਧਾਰ ਕਾਰਡ ਨੰਬਰ ਜੀ।
ਲੈ ਮੈਂ ਦੋ ਮੈਂ
ਤੁਹਾਡਾ ਕੀ ਨਾਂ ਆ?
ਕਾਰਡ
ਜ਼ੂਮ ਕਰਦਾ।
ਮਾਤਾ, ਤੁਹਾਡਾ ਨਾਂ ਕੀ ਹੈ?
ਹੈਂ, ਛਿੰਦੀ।
ਨਹੀਂ, ਸਿੱਧਾ ਨਾਂ ਸਤਿੰਦਰ ਕੌਰ।
ਛਿੰਦੀ, ਹਾਂ, ਸ਼ਰਾਬ।
ਪਿੰਡ ਕਿਹੜਾ ਮਾਤਾ ਜੀ ਆਪਣੇ ਜੀ?
ਖੰਨਾ।
ਹੈ?
ਖੰਨਾ।
ਖੰਨਾ। ਕਿਹੜੀ ਇੱਥੇ ਕਿੱਦਾਂ?
ਖੰਨਾ ਹੈ।
ਇਧਰ?
ਇਹ ਤੇ ਮੈਂ ਕੁੜੀ ਨੂੰ ਦੇਣਾ ਸੀ, ਕੁੜੀ ਦਾ ਕੁੜੀ ਦਾ ਵਿਆਹ ਹੈਗਾ।
ਕਿਹੜੀ ਜਗ੍ਹਾ?
ਆ ਇੱਥੇ ਆ, ਕੋਲੇ ਹੀ ਆ ਆਪਣੇ।
ਕਿਹੜੇ ਮਹੱਲੇ?
ਆਹ ਆਪਣੀ ਕੀ
ਉਹ ਪੰਪ ਦੇ ਮਗਰ ਰਹਿੰਦੇ, ਖੋਖਰ ਵਾਲੇ ਪੰਪ ਦੇ ਮਗਰ। ਉਹ ਕੁੜੀ ਇੱਥੇ ਬ- ਉਹ ਭੱਤੂ ਦੇ ਰੈਸਟੋਰੈਂਟ ਕੰਮ ਕਰਦੀ ਕੁੜੀ ਇਹਨਾਂ ਦੀ।
ਇੱਧਰਲਾ ਜਿਹੜਾ ਅੱਛਾ, ਭੱਤੂ ਆਪਣਾ ਬੰਦਾ ਸਾਡਾ।
ਆਹੋ।
ਖਾਸ।
ਹਾਂ, ਹਲੋ।
ਨਹੀਂ ਭਰਾਵਾ।
ਖਲੋ ਯਾਰ, ਉਹ ਭੱਤੂ ਨੂੰ ਫੋਨ ਕਰ ਲਾਂ, ਖਲੋ ਯਾਰ।
ਕਰ ਲਾ।
ਪਾਲਾ ਬਲਫਾ।
ਬਣਾ ਦੇ।
Ludhiana Live ਲਈ ਬਿਊਰੋ ਰਿਪੋਰਟ।